ਅੱਜ ਸਾਡੇ ਸਕੂਲ ਦਾ ਆਖਰੀ ਦਿਨ ਸੀ। ਇਹ ਦਿਨ ਹਰ ਇੱਕ ਵਿਦਿਆਰਥੀ ਲਈ ਬਹੁਤ ਦੁਖਦਾਈ ਅਤੇ ਯਾਦਗਾਰ ਹੁੰਦਾ ਹੈ। ਇਸ ਦਿਨ ਬੱਚਿਆਂ ਨੇ ਉਸ ਥਾਂ ਤੋਂ ਵੱਖ ਹੋਣਾ ਹੁੰਦਾ ਹੈ ਜਿੱਥੇ ਉਹਨਾਂ ਨੇ ਜ਼ਿੰਦਗੀ ਦਾ ਅਸਲ ਤਜਰਬਾ ਸਿੱਖਿਆ ਹੁੰਦਾ ਹੈ, ਜਿੱਥੇ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਜਿਉਣਾ ਸਿੱਖਿਆ ਹੁੰਦਾ ਹੈ, ਜਿੱਥੇ ਉਹਨਾਂ ਨੇ ਆਪਣੇ ਸਾਥੀਆਂ ਨਾਲ ਮਸਤੀ ਕੀਤੀ ਹੁੰਦੀ ਹੈ ਅਤੇ ਜਿੱਥੇ ਉਹਨਾਂ ਨੇ ਜ਼ਿੰਦਗੀ ਦੀ ਅਸਲ ਵਿੱਦਿਆ ਪ੍ਰਾਪਤ ਕੀਤੀ ਹੁੰਦੀ ਹੈ। ਪਰ ਇਹ ਦਿਨ ਕੇਵਲ ਵਿਦਿਆਰਥੀਆਂ ਲਈ ਹੀ ਨਹੀਂ, ਸਗੋਂ ਅਧਿਆਪਕਾਂ ਲਈ ਵੀ ਓਨਾ ਹੀ ਯਾਦਗਾਰ ਹੁੰਦਾ ਹੈ। ਅਧਿਆਪਕ ਬੱਚੇ ਨੂੰ ਸਹੀ ਰਾਹ ਉੱਤੇ ਪਾਉਂਦਾ ਹੈ। ਅਧਿਆਪਕ ਬੱਚੇ ਨੂੰ ਗਲਤੀ ਕਰਨ 'ਤੇ ਝਿੜਕਦਾ ਹੈ, ਪਰ ਮਾਫ਼ ਵੀ ਕਰਦਾ ਹੈ। ਅਧਿਆਪਕ ਬੱਚੇ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦਾ ਹੈ। ਸਕੂਲ ਦਾ ਆਖਰੀ ਦਿਨ, ਇਹ ਉਹ ਦਿਨ ਹੁੰਦਾ ਹੈ ਜਦੋਂ ਸਾਡੇ ਅੰਦਰ ਬਹੁਤ ਸਾਰੀਆਂ ਭਾਵਨਾਵਾਂ ਪੈਦਾ ਹੁੰਦੀਆਂ ਹਨ ਜਿਨ੍ਹਾਂ ਨੂੰ ਬੋਲ ਕੇ ਵਿਅਕਤ ਨਹੀਂ ਕੀਤਾ ਜਾ ਸਕਦਾ। ਸਕੂਲ ਉਹ ਥਾਂ ਹੁੰਦੀ ਹੈ ਜਿਸ ਨੂੰ ਭੁੱਲਣਾ ਅਸੰਭਵ ਹੈ। ਰੋਜ਼ ਸਕੂਲ ਜਾਂਦੇ ਇਹ ਪਤਾ ਹੀ ਨਹੀਂ ਲੱਗਿਆ ਕਿ ਸਕੂਲ ਕਦੋਂ ਸਾਡਾ ਘਰ ਬਣ ਗਿਆ ਅਤੇ ਕਦੋਂ ਇਹ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਿਆ। ਪਰ ਇਹ ਹਿੱਸਾ ਹੁਣ ਇੱਕ ਕਿੱਸਾ ਬਣਨ ਜਾ ਰਿਹਾ ਸੀ, ਕਿਉਂਕਿ ਇਹ ਸਾਡੇ ਸਕੂਲ ਦਾ ਆਖਰੀ ਦਿਨ ਸੀ।
ਵਧੀਆ ਜਿਹੜੇ ਆਪਾਂ 4 ਸਾਲ ਇਕੱਠੇ ਨੇ ਜ਼ਿਆਦਾ ਵਧੀਆ। ਮੈਨੂੰ ਬਹੁਤ ਵਧੀਆ ਲੱਗਿਆ, ਪਰ ਅੱਜ ਮੇਰਾ ਦਿਲ, ਅੱਗੇ ਹਰ ਵਾਰੀ ਮੇਰਾ ਦਿਲ ਪੂਰਾ ਖੜਾ ਰਹਿੰਦਾ ਸੀ, ਪਰ ਅੱਜ ਮੈਥੋਂ ਪਤਾ ਨਹੀਂ ਕੀ ਹੋ ਗਿਆ, ਮੈਂ ਰੋ ਪਿਆ।
ਹੁਣ ਵੀ ਮਤਲਬ ਉਦੋਂ ਜ਼ਿਆਦਾ ਹੀ ਦੁੱਖ ਹੋ ਜਾਂਦਾ ਮੈਨੂੰ, ਜਿਵੇਂ ਮੈਨੂੰ ਆਪਦੇ ਪਿਛਲੇ ਸਕੂਲ ਨੂੰ ਛੱਡਣ ਤੋਂ ਹੋਇਆ ਸੀਗਾ, ਉਦੋਂ ਜ਼ਿਆਦਾ ਹੀ ਹੋ ਜਾਂਦਾ ਹੁਣ।
ਐਂ ਸੀਗਾ ਵੀ ਅੱਜ ਸਾਰਿਆਂ ਲਾਸਟ ਦਿਨ ਆ ਸਾਡਾ, ਅੱਜ ਲਾਸਟ ਸਾਡੀ ਯਾਦਗਿਰੀ ਰਹੂਗੀ ਵੀ ਅਸੀਂ ਕੀ ਕੁਛ ਉੱਥੇ ਕੀਤਾ।
ਪੁਰਾਣੇ ਫੋਨ 'ਚ ਯਾਦ ਆਉਂਦੀ ਸੀਗੀ।
ਅਸੀਂ ਗਲਤੀ ਵੀ ਕਰ ਦਿੰਦੇ ਸੀ, ਫਿਰ ਵੀ ਸਾਨੂੰ ਸਹੀ ਰਾਹ ਦਿਖਾਉਂਦੇ ਸੀ।